ਤੁਹਾਡੀ ਕਿਉਂ ਨਹੀਂ ਸਾਨੂੰ ਛੱਡਦੇ ਤੁਸੀਂ? ਨਹੀਂ, ਤੁਸੀਂ ਤਨਖਾਹ ਲੈ ਕੇ ਕੰਮ ਜਾਂਦੇ ਨਹੀਂ, ਤੁਸੀਂ ਖੁਸ਼ੀ ਮਨਾਉਂਦੇ। ਅਸੀਂ ਕਿਸਾਨ, ਅਸੀਂ ਦੁਖੀ ਹਾਂ, ਅਸੀਂ ਦੁਖੀ ਹਾਂ।
ਕੀ ਨਾਮ ਆ ਤੁਹਾਡਾ? ਕਿਹੜਾ ਪਿੰਡ
ਮੇਰਾ ਨਾਮ ਸੂਰਤ ਸਿੰਘ ਆ ਜੀ,
ਕਿਹੜਾ ਪਿੰਡ ਹੈ ਜੀ?
ਆਪਣਾ ਪਿੰਡ ਬਹਿਲੋਲਪੁਰ ਹੈ ਜੀ।
ਇਹ ਜਿਹੜਾ ਹਾਈਵੇ ਨਿਕਲ ਰਿਹਾ, ਇਹਦਾ ਕੀ ਮਾਮਲਾ? ਤੁਹਾਡੀ ਜ਼ਮੀਨ ਕਿੰਨੀ ਹੈ ਜੀ?
ਮਾਮਲਾ ਕੀ ਹੈ, ਇੱਕ ਤਾਂ ਇਹਨਾਂ ਨੇ ਜੀ ਪੈਸੇ ਬਹੁਤ ਘੱਟ ਦਿੱਤੇ ਆ ਸਾਨੂੰ। ਨੰਬਰ ਦੋ ਜੀ, ਸਾਡੀਆਂ ਜ਼ਮੀਨਾਂ ਧੱਕੇ ਨਾਲ ਵਾਹ ਲਈਆਂ ਇਹਨਾਂ ਨੇ, ਪੈਸਾ ਹਾਲੇ ਤੱਕ ਕੋਈ ਨਹੀਂ ਦਿੱਤਾ ਸਾਨੂੰ ਇਹਨਾਂ ਨੇ।
ਲੁਧਿਆਣਾ ਤੋਂ ਰੋਪੜ ਦੇ ਤਹਿਤ ਅਸੀਂ ਬਹਿਲੋਲਪੁਰ ਪਿੰਡ ਦੇ ਵਿੱਚ ਪੋਜੈਸ਼ਨ ਲੈਣ ਆਏ ਹਾਂ। ਦੋ ਹਜ਼ਾਰ ਇੱਕੀ ਦੇ ਵਿੱਚ ਇਹਨਾਂ ਪਿੰਡਾਂ ਦੇ ਅਵਾਰਡ ਹੋ ਗਏ ਸੀਗੇ ਤੇ as per act, right to fair compensation ਜਿਹੜਾ ਐਕਟ ਹੈਗਾ ਵੇ ਦੋ ਹਜ਼ਾਰ ਤੇਰਾਂ ਦੇ ਅਨੁਸਾਰ, ਆਪਾਂ ਸੱਠ ਦਿਨਾਂ ਬਾਅਦ ਜਿਹੜੀ ਜ਼ਮੀਨ ਉਹ ਅਵਾਰਡ ਤੋਂ ਬਾਅਦ ਨੈਸ਼ਨਲ ਹਾਈਵੇ ਨੂੰ ਵੈਸਟ ਕਰ ਜਾਂਦੀ ਹੈ, ਮਾਲਕੀ ਉਹਨਾਂ ਦੀ ਹੋ ਜਾਂਦੀ ਹੈ।
ਪਿੰਡ ਬਹਿਲੋਲਪੁਰ।
ਕੀ ਘਟਨਾ ਹੋਈ ਹੈ ਜੀ?
ਘਟਨਾ ਹੈ ਜੀ ਵੀ ਰੇਟ ਦਸ ਲੱਖ ਰੁਪਈਆ ਸਾਡੋਂ ਧੱਕੇ ਨਾਲ ਸਾਤੋਂ ਕਬਜ਼ੇ ਲੈਂਦੇ ਨੇ, ਸਾਨੂੰ ਰੇਟ ਨਹੀਂ ਮਨਜ਼ੂਰ ਹੈਗਾ। ਇਹ
ਕਿ ਅੱਜ ਜੋ ਅ, ਜਿਹੜੀ ਟੀਮ ਕਬਜ਼ਾ ਲੈਣੀ ਹੈ ਕੀ?
ਟੀਮ ਧੱਕੇ ਨਾਲ ਕਬਜ਼ਾ ਲੈਣ ਲੱਗੀ ਹੈ ਜੀ, ਸਾਡੇ ਨਾਲ ਧੱਕਾ ਮੁੱਕੀ ਕਰਦੇ ਨੇ।
ਰੂਪਨਗਰ ਤੋਂ ਲੁਧਿਆਣਾ ਹਾਈਵੇ ਤੇ ਕਿਸਾਨਾਂ ਦੀਆਂ ਜ਼ਮੀਨਾਂ ਤੇ ਹਾਈਵੇ ਨਿਕਲਣ ਲਈ ਕਬਜ਼ਾ ਲੈਣ ਲਈ ਪਹੁੰਚਿਆ SAMRALA ਪ੍ਰਸ਼ਾਸਨ। ਪ੍ਰਸ਼ਾਸਨ ਨੂੰ ਕਰਨਾ ਪਿਆ ਪਿੰਡ ਵਾਲਿਆਂ ਦੇ ਵਿਰੋਧ ਦਾ ਸਾਹਮਣਾ ਤੇ ਪੱਤਰਕਾਰਾਂ ਨੂੰ ਵੀ ਵੀਡੀਓ ਬਣਾਉਣ ਤੋਂ ਰੋਕਦਾ ਨਜ਼ਰ ਆਇਆ ਇੱਕ ਪੁਲਿਸ ਮੁਲਾਜ਼ਮ। ਪਿੰਡ ਬਹਿਲੋਲਪੁਰ ਵਾਲਿਆਂ ਵੱਲੋਂ ਆਪਣੀਆਂ ਜ਼ਮੀਨਾਂ ਤੇ ਕਬਜ਼ਾ ਕਰਨ ਦਾ ਵਿਰੋਧ ਕੀਤਾ ਗਿਆ ਤੇ ਕੁਝ ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਅਜੇ ਤੱਕ ਖੇਤਾਂ ਦਾ ਕੋਈ ਵੀ ਮੁਆਵਜ਼ਾ ਨਹੀਂ ਮਿਲਿਆ, ਪਰੰਤੂ ਫਿਰ ਵੀ ਸਰਕਾਰ ਸਾਡੀਆਂ ਜ਼ਮੀਨਾਂ ਤੇ ਧੱਕੇ ਨਾਲ ਕਬਜ਼ਾ ਕਰ ਰਹੀ ਹੈ ਤੇ ਜਿਸ ਵਿੱਚ ਖੜੀ ਕਣਕ ਵੀ ਜੇਸੀਬੀ ਨਾਲ ਵਾਹ ਦਿੱਤੀ ਗਈ ਹੈ। ਤੇ ਬਜ਼ੁਰਗ ਮਾਤਾ ਵੱਲੋਂ ਜੇਸੀਬੀ ਅੱਗੇ ਖੜ ਕੇ ਆਪਣੀ ਜ਼ਮੀਨ ਤੇ ਕਬਜ਼ਾ ਨਾ ਕਰਨ ਲਈ, ਆਪਣੇ ਆਪ ਨੂੰ ਮਾਰਨ ਲਈ ਜੇਸੀਬੀ ਅੱਗੇ ਖੜ ਕੇ ਜ਼ਮੀਨ ਦਾ ਕਬਜ਼ਾ ਨਾ ਦੇਣ ਲਈ ਖਰੀਆਂ ਖਰੀਆਂ ਸੁਣਾਈਆਂ। ਪੁਲਿਸ ਵੱਲੋਂ ਜਿਹੜੇ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਚੁੱਕ ਕੇ ਗੱਡੀ ਵਿੱਚ ਲੱਦਿਆ ਗਿਆ। ਪੱਤਰਕਾਰ ਵੱਲੋਂ ਜਦ ਕਿਸਾਨਾਂ ਨੂੰ ਗੱਡੀ ਵਿੱਚ ਲੱਦਣ ਦੀਆਂ ਤਸਵੀਰਾਂ ਲਈਆਂ ਗਈਆਂ ਤਾਂ ਇੱਕ ਪੁਲਿਸ ਮੁਲਾਜ਼ਮ ਵੱਲੋਂ ਰਿਕਾਰਡਿੰਗ ਕਰਨ ਤੋਂ ਰੋਕਿਆ ਗਿਆ ਤੇ ਕੈਮਰਾ ਵੀ ਖੋਹਿਆ ਗਿਆ, ਜਿਸ ਦੀ ਕੈਮਰੇ ਵਿੱਚ ਰਿਕਾਰਡਿੰਗ ਵੇਖ ਸਕਦੇ ਹੋ।
ਕੀ ਨਾਮ ਆ ਤੁਹਾਡਾ? ਕਿਹੜਾ ਪਿੰਡ ਹੈ?
ਮੇਰਾ ਨਾਮ ਸੂਰਤ ਸਿੰਘ ਆ ਜੀ,
ਕਿਹੜਾ ਪਿੰਡ ਹੈ ਜੀ?
ਆਪਣਾ ਪਿੰਡ ਬਹਿਲੋਲਪੁਰ ਹੈ ਜੀ।
ਇਹ ਜਿਹੜਾ ਹਾਈਵੇ ਨਿਕਲ ਰਿਹਾ, ਇਹਦਾ ਕੀ ਮਾਮਲਾ? ਤੁਹਾਡੀ ਜ਼ਮੀਨ ਕਿੰਨੀ ਹੈ ਜੀ?
ਮਾਮਲਾ ਕੀ ਹੈ, ਇੱਕ ਤਾਂ ਇਹਨਾਂ ਨੇ ਜੀ ਪੈਸੇ ਬਹੁਤ ਘੱਟ ਦਿੱਤੇ ਆ ਸਾਨੂੰ। ਨੰਬਰ ਦੋ ਜੀ, ਸਾਡੀਆਂ ਜ਼ਮੀਨਾਂ ਧੱਕੇ ਨਾਲ ਵਾਹ ਲਈਆਂ ਇਹਨਾਂ ਨੇ, ਪੈਸਾ ਹਾਲੇ ਤੱਕ ਕੋਈ ਨਹੀਂ ਦਿੱਤਾ ਸਾਨੂੰ ਇਹਨਾਂ ਨੇ।
ਨਹੀਂ ਤੇ ਜੇ ਆਪਾਂ ਗੱਲ ਕਰੀਏ ਤੁਹਾਡਾ ਕਿ- ਕਿੰਨੇ ਟਾਈਮ ਤੋਂ ਜਿਹੜਾ ਤੁਸੀਂ ਇਹ ਫਾਈਲਾਂ ਦਿੱਤੀਆਂ ਹੋਈਆਂ ਇਹਨਾਂ ਨੂੰ?
ਫਾਈਲਾਂ ਸਾਡੀਆਂ ਦਿੱਤੀਆਂ, ਪਹਿਲਾਂ ਲੁਧਿਆਣੇ ਦਿੱਤੀਆਂ ਸੀ ਜੀ ਅੱਠਵੇਂ ਮਹੀਨੇ ਤੋਂ ਅਸੀਂ। ਹੁਣ ਕਹਿੰਦੇ ਵੀ ਤੁਹਾਡਾ ਜਿਹੜਾ ਰਿਕਾਰਡ ਆ ਉਹ ਸਮਰਾਲੇ ਭੇਜ ਦਿੱਤਾ ਐਸਡੀਐਮ ਦੇ। ਐਸਡੀਐਮ ਦੇ ਅਸੀਂ ਜਾਂਦੇ ਰਹੇ ਹਾਂ ਦੋ ਤਿੰਨ ਦਿਨ, ਹੁਣ ਅਸੀਂ ਫਾਈਲਾਂ ਬਣਾ ਕੇ ਫਿਰ ਦੇ ਦਿੱਤੀਆਂ ਇਹਨਾਂ ਨੂੰ। ਹਾਲੇ ਸਾਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ, ਕੋਈ ਸਾਨੂੰ ਪੈਸਾ ਨਹੀਂ ਮਿਲਿਆ, ਜ਼ਮੀਨਾਂ ਵਾਹ ਚੁੱਕੇ।
ਤੁਹਾਡੀ ਜ਼ਮੀਨ ਖਾਲੀ ਕਰਾ ਚੁੱਕੇ ਨੇ?
ਹਾਂਜੀ,
ਨਹੀਂ, ਹੁਣ ਕੀ ਲੱਗਦਾ ਤੁਹਾਨੂੰ ਪੈਸੇ ਕਦੋਂ ਮਿਲਣਗੇ, ਕੀ ਆਸ਼ਵਾਸਨ ਦਿੱਤਾ?
ਹੁਣ ਐਸਡੀਐਮ ਸਾਹਿਬ ਕਹਿੰਦੇ ਨੇ ਵੀ ਅਸੀਂ ਪੰਦਰਾਂ ਦਿਨ ਦੇ ਵਿੱਚ ਵਿੱਚ ਦਵਾ ਦਾਂਗੇ ਤੁਹਾਨੂੰ। ਅੱਗੇ ਦੇਖੋ ਦਿੰਦੇ ਆ ਜਾਂ ਨਹੀਂ ਦਿੰਦੇ, ਇਹਨਾਂ ਦੀ ਮਰਜ਼ੀ ਆ।
ਇਹ ਜਿਹੜਾ ਮਾਮਲਾ।
ਦੇਖੋ ਜੀ, ਇਹ ਨੈਸ਼ਨਲ ਹਾਈਵੇ ਦਾ ਜਿਹੜਾ ਪ੍ਰੋਜੈਕਟ ਹੈਗੇ ਨੇ ਪੈਕੇਜ ਟੂ ਲੁਧਿਆਣਾ ਤੋਂ ਰੋਪੜ ਦੇ ਤਹਿਤ ਅਸੀਂ ਬਹਿਲੋਲਪੁਰ ਪਿੰਡ ਦੇ ਵਿੱਚ ਪੋਜੈਸ਼ਨ ਲੈਣ ਆਏ ਆ। ਦੋ ਹਜ਼ਾਰ ਇੱਕੀ ਦੇ ਵਿੱਚ ਇਹਨਾਂ ਪਿੰਡਾਂ ਦੇ ਅਵਾਰਡ ਹੋ ਗਏ ਸੀਗੇ ਤੇ as per act right to fair compensation ਜਿਹੜਾ ਐਕਟ ਹੈਗਾ ਵੇ ਅ, ਦੋ ਹਜ਼ਾਰ ਤੇਰਾਂ ਦੇ ਅਨੁਸਾਰ ਆਪਾਂ ਸੱਠ ਦਿਨਾਂ ਬਾਅਦ ਜਿਹੜੀ ਜ਼ਮੀਨ ਉਹ ਅਵਾਰਡ ਤੋਂ ਬਾਅਦ ਨੈਸ਼ਨਲ ਹਾਈਵੇ ਨੂੰ ਵੈਸਟ ਕਰ ਜਾਂਦੀ ਹੈ, ਮਾਲਕੀ ਉਹਨਾਂ ਦੀ ਹੋ ਜਾਂਦੀ ਹੈ। ਉਸ ਸੰਬੰਧੀ ਦੇ ਵਿੱਚ ਆਪਣਾ ਕ- ਅੱਜ ਕਬਜ਼ਾ ਲੈਣ ਆਏ ਆ ਤੇ ਜਦੋਂ ਮਾਨਯੋਗ ਹਾਈ ਕੋਰਟ ਨੇ ਆਰਡਰ ਕੀਤੇ ਨੇ ਵੀ ਜਿਸ ਕਿਸੇ ਦੀ ਕਿਸਾਨ ਭਰਾ ਦੀ ਕੋਈ ਫਾਈਲ ਪੈਂਡਿੰਗ ਹੈ, ਪੈਸਿਆਂ ਦੀ ਜਿਹੜੀ ਪੈਂਡਿੰਗ ਪਈ ਤੁਹਾਡੇ ਕੋਲ, ਉਹ ਇਮੀਡੀਏਟਲੀ ਕਲੀਅਰ ਕੀਤੀ ਜਾਵੇ। ਉਸ ਸੰਬੰਧ ਦੇ ਵਿੱਚ ਜਿਹੜੇ ਇਹਨਾਂ ਨੂੰ ਮੈਂ ਲਾਸਟ ਵੀਕ ਇੱਥੇ ਇੱਕ ਕੈਂਪ ਲਗਾਇਆ ਸੀਗਾ, ਸਾਰਿਆਂ ਨੂੰ ਇੱਕ ਚੈੱਕ ਲਿਸਟ ਦਿੱਤੀ ਸੀ ਜਿਸ ਅਨੁਸਾਰ ਜੋ ਜੋ ਰੈਲੇਵੈਂਟ ਡਾਕੂਮੈਂਟ ਸੀ ਇਹ ਲਾ ਕੇ ਆਪਣੇ ਤੁਸੀਂ ਪੈਸੇ ਲੈ ਸਕਦੇ ਹੋ। ਮੇਰੇ ਕੋਲ ਪੰਦਰਾਂ ਕੁ ਫਾਈਲਾਂ ਜਿਹੜੀਆਂ ਕੱਲ ਜਾਂ ਪਰਸੋਂ ਮੇਰੇ ਕੋਲ ਆ ਗਈਆਂ, ਇਹਨਾਂ ਨੇ ਕਿਸਾਨ ਭਰਾਵਾਂ ਨੇ ਦਿੱਤੀਆਂ, ਮੈਂ ਉਹਨਾਂ ਦੇ ਵਿਦਇਨ ਪੰਦਰਾਂ ਦਿਨ ਦੇ ਵਿੱਚ ਵਿੱਚ ਪੈਸੇ ਜਿਹੜੇ ਆਪਾਂ ਦੇ ਦੇਵਾਂਗੇ। ਤੇ ਕਬਜ਼ਾ ਅਸੀਂ ਅੱਜ ਲੈਣ ਆਏ ਆ। ਉਸ ਸੰਬੰਧ ਵਿੱਚ ਮਾਨਯੋਗ ਹਾਈ ਕੋਰਟ ਨੇ ਇਹ ਵੀ ਕਿਹਾ ਸੀ ਵੀ ਦੋ ਮਹੀਨਿਆਂ ਦੇ ਵਿੱਚ ਵਿੱਚ ਜਿਹੜਾ ਹੈਗਾ ਜਿੱਥੇ ਕਿਤੇ ਅਵਾਰਡ ਹੋ ਚੁੱਕਾ ਹੋਇਆ ਉਹਦਾ ਪੋਜੈਸ਼ਨ ਲਿਆ ਜਾਵੇ। ਉਸ ਲੜੀ ਤਹਿਤ ਅਸੀਂ ਮਾਨਯੋਗ ਹੁਕਮਾਂ ਦੇ
ਐਸਡੀਐਮ ਸਾਹਿਬ, ਗੱਲ ਕਰੀਏ, ਤੁਸੀਂ ਆਏ ਹੋ ਕਬਜ਼ਾ ਲੈਣ ਵਾਸਤੇ, ਕਿਸਾਨ ਵਿਰੋਧ ਕਰ ਰਹੇ ਨੇ, ਕਿਉਂ ਕਰ ਰਹੇ ਨੇ ਜੀ? ਉਹ ਕਹਿ ਰਹੇ ਨੇ ਸਾਨੂੰ ਤਾਂ ਕੋਈ ਨੋਟਿਸ ਹੀ ਨਹੀਂ, ਅਸੀਂ ਆਪਣੀ ਜ਼ਮੀਨ ਕੋਈ ਖਾਤਾ ਨਹੀਂ, ਨੰਬਰ ਨਹੀਂ ਦਿੱਤਾ, ਕੋਈ ਖਾਤੇ ਨਹੀਂ ਦਿੱਤੇ, ਤਾਂ ਵੀ ਇਹ ਸਾਡੀ ਜ਼ਮੀਨ ਤੇ ਕਬਜ਼ਾ ਲੈਣ ਆਏ।
ਮੈਂ ਮੈਂ ਵੇਖੋ ਅਹ ਬਹਿਲੋਲਪੁਰ ਦੀ ਗੱਲ ਕਰਾਂ, ਪੋਤ ਦੀ ਗੱਲ ਕਰਾਂ, ਨੱਬੇ ਪਰਸੈਂਟ ਲੋਕਾਂ ਨੇ ਪੈਸੇ ਚੱਕ ਲਏ ਹੋਏ ਨੇ। ਇਹਨਾਂ ਦੋ ਪਿੰਡਾਂ ਦੀ ਗੱਲ ਕਰਾਂ, ਦੋ ਪਿੰਡਾਂ ਦੇ ਅਫਸੋਸ ਅੱਗੇ ਅਸੀਂ ਚੱਲਦੇ ਰਵਾਂਗੇ ਹੌਲੀ ਹੌਲੀ ਕਰਕੇ। ਪੈਸੇ ਚੁੱਕਣਾ ਨਾ ਚੁੱਕਣਾ ਕਿਸਾਨ ਦੀ ਮਰਜ਼ੀ ਹੈ। ਅਸੀਂ ਬੇਨਤੀ ਕਰ ਸਕਦੇ ਹਾਂ ਵੀ ਆਪਣੀ ਫਾਈਲ ਜਮ੍ਹਾਂ ਕਰਾਓ। ਜਿਵੇਂ ਮੇਰੇ ਕੋਲ ਪੰਦਰਾਂ ਫਾਈਲਾਂ ਕੈਂਪ ਲਾਇਆ ਸੀ, ਵੀਹ ਫਾਈਲਾਂ ਮੇਰੇ ਕੋਲ ਆ ਵੀ ਗਈਆਂ ਵੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਵਾਂ, ਜਦੋਂ ਅਵਾਰਡ ਅਨਾਉਂਸ ਹੋ ਜਾਂਦਾ ਵੇ, ਸੱਠ ਦਿਨਾਂ ਬਾਅਦ ਜਿਹੜੀ ਜ਼ਮੀਨ ਹੁੰਦੀ ਹੈ ਨੈਸ਼ਨਲ ਹਾਈਵੇ ਨੂੰ ਵੈਸਟ ਕਰ ਜਾਂਦੀ ਹੈ। ਨੈਸ਼ਨਲ ਹਾਈਵੇ ਸਰਕਾਰ ਐਕਟ ਦਾ ਕਹਿਣਾ ਵੀ ਕੋਈ ਵੀ ਜਿਹੜੇ ਤੁਸੀਂ ਪਬਲਿਕ ਵਰਕਸ ਕੰਮ ਕਰਨੇ, ਜਿਵੇਂ ਸੜਕਾਂ ਬਣਾਉਣੀਆਂ, ਹਸਪਤਾਲ ਬਣਾਉਣੇ ਆ, ਕੋਈ ਰੋਡ ਬਣਾਉਣੀ ਹੈ, ਉਹਦੇ ਵਾਸਤੇ ਤੁਸੀਂ ਜ਼ਮੀਨ ਐਕਵਾਇਰ ਕਰ ਸਕਦੇ ਹੋ, ਰੋਕ ਨਹੀਂ ਲੱਗ ਜਾ ਸਕਦੀ। ਹਾਂ, ਜਿਹੜੇ ਕਿਸਾਨ ਭਰਾਵਾਂ ਦਾ ਕੁਝ ਰੋਸ ਹੈਗਾ, ਉਹਨਾਂ ਨੂੰ ਪੈਸੇ ਘੱਟ ਮਿਲੇ ਨੇ, ਉਹ ਆਰਬੀਟਰੇਟਰ ਕੋਲ ਜਾ ਕੇ ਆਪਣਾ ਹਨਾਸਮੈਂਟ ਦਾ ਕੇਸ ਲਗਾ ਸਕਦੇ ਨੇ। ਜੋ ਵੀ ਆਰਬੀਟਰੇਟਰ ਠੀਕ ਸਮਝੇਗਾ ਉਹਨਾਂ ਦੇ ਪੈਸੇ ਵੱਧ ਜਾਣਗੇ ਤੇ ਉਹਨਾਂ ਨੂੰ ਪੈਸੇ ਮਿਲ ਜਾਣਗੇ। ਫਿਲਹਾਲ ਜੋ ਅਵਾਰਡ ਹੋਇਆ ਵੇ ਉਸ ਅਨੁਸਾਰ ਆਪਣੀਆਂ ਫਾਈਲਾਂ ਲਾਉਣ। ਮੈਂ ਸਾਰਿਆਂ ਨੂੰ ਬੇਨਤੀ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਵੀ ਬੇਨਤੀ ਕਰਦਾ ਵਾਂ, ਆਪਣੀ ਆਪਣੀਆਂ ਫਾਈਲਾਂ ਲਾਉਣ, ਉਹਨਾਂ ਨੂੰ ਪੰਦਰਾਂ ਦਿਨ ਦੇ ਵਿੱਚ ਵਿੱਚ ਅਸੀਂ ਪੈਸੇ ਦੇਵਾਂਗੇ।
ਸਰ, ਕਿੰਨਾ ਰਕਬਾ ਬਣਦਾ ਜਿਹੜਾ ਹੈਗਾ ਬਲੋਲਪੁਰ ਪਿੰਡ ਦਾ ਜਾਂ ਤੁਹਾਡੇ ਜਿਹੜਾ ਤੁਹਾਡੇ ਏਰੀਆ 'ਚ ਪੈਂਦਾ ਜੀ?
ਟੋਟਲ ਜਿਹੜਾ ਅਪਰੋਕਸੀਮੇਟਲੀ ਜਿਹੜਾ ਹੈਗਾ ਮੇਰਾ ਉਨਤਾਲੀ ਪਿੰਡ ਆ ਜਾਣੇ ਜੀ ਪੈਕੇਜ ਟੂ ਦੇ ਵਿੱਚ। ਬਹਿਲੋਲਪੁਰ ਦੀ ਗੱਲ ਕਰੀਏ ਤਾਂ ਪੁਆਇੰਟ ਸੱਤ ਪੰਜ ਕਿਲੋਮੀਟਰ ਹੈਗਾ ਤੇ then ਉਸ ਤੋਂ ਬਾਅਦ ਪੋਤ ਦੀ ਗੱਲ ਕਰੀਏ ਦੋ ਕਿਲੋਮੀਟਰ ਉਹ ਵੀ ਏਰੀਆ ਹੈਗਾ। ਅੱਜ ਅਸੀਂ ਇਹ ਦੋ ਪਿੰਡਾਂ ਦੇ ਪੋਜੈਸ਼ਨ ਲੈ ਰਹੇ ਹਾਂ, ਫਿਰ ਹੌਲੀ ਹੌਲੀ ਆਪਾਂ ਅੱਗੇ ਪੋਜੈਸ਼ਨ ਲੈਂਦੇ ਰਵਾਂਗੇ।
ਸਰ, ਜਿਹੜਾ ਰੜਕਾ ਲੱਗਿਆ, ਕਿਸਾਨ ਜਿਹੜਾ ਰੋਕ ਰਹੇ ਨੇ, ਬਲੋਲਪੁਰ ਪਿੰਡ ਦੇ ਵਿੱਚ ਵੀ ਹੈ ਜਾਂ ਕਿਸੇ ਹੋਰ ਪਿੰਡ ਵਿੱਚ ਵੀ ਹੈਗਾ?
ਵੇਖੋ ਜੀ, ਅੱਜ ਸ਼ੁਰੂਆਤ ਅਸੀਂ ਬਹਿਲੋਲਪੁਰ ਤੋਂ ਕੀਤੀ ਹੈ। ਅਸੀਂ ਪਹਿਲੋਂ ਉਹਨਾਂ ਪਿੰਡਾਂ 'ਚ ਜਾ ਰਹੇ ਹਾਂ ਜਿੱਥੇ ਮੈਕਸਿਮਮ ਲੋਕਾਂ ਨੇ ਪੈਸੇ ਲੈ ਲਏ ਹੋਏ ਨੇ। ਸੋ ਬਹਿਲੋਲਪੁਰ ਪੁਆਧ ਦੇ ਵਿੱਚ ਮੈਕਸਿਮਮ ਲੋਕਾਂ ਨੇ ਪੈਸੇ ਲੈ ਲਏ, ਇੱਕ ਦੋ ਕਿਸਾਨਾਂ ਨੇ ਜਿਹੜੇ ਪੈਸੇ ਨਹੀਂ ਲਏ। ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਆਪਣੀ ਫਾਈਲ ਲਾਉਣ ਤੇ ਮੇਰੇ ਕੋਲ ਆਪਣੇ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਪੈਸੇ ਲੈ ਜਾਣ।
ਪਿੰਡ ਬਹਿਲੋਲਪੁਰ।
ਕੀ ਘਟਨਾ ਹੋਈ ਹੈ ਜੀ?
ਘਟਨਾ ਹੈ ਜੀ ਵੀ ਰੇਟ ਦਸ ਲੱਖ ਰੁਪਈਆ ਸਾਡੋਂ ਧੱਕੇ ਨਾਲ ਸਾਤੋਂ ਕਬਜ਼ੇ ਲੈਂਦੇ ਨੇ, ਸਾਨੂੰ ਰੇਟ ਨਹੀਂ ਮਨਜ਼ੂਰ ਹੈਗਾ ਇਹ।
ਨਹੀਂ, ਅੱਜ ਜੋ ਅਹ, ਜਿਹੜੀ ਟੀਮ ਕਬਜ਼ਾ ਲੈਣੀ ਹੈਗੀ ਹੈ,
ਟੀਮ ਧੱਕੇ ਨਾਲ ਕਬਜ਼ਾ ਲੈਣ ਲੱਗੀ ਹੈ ਜੀ, ਸਾਡੇ ਨਾਲ ਧੱਕਾ ਮੁੱਕੀ ਕਰਦੇ ਨੇ, ਪਰ ਅਸੀਂ ਇਹ ਨਹੀਂ ਹੋਣ ਦੇਣੀ ਜੀ ਇਹ।
ਕੀ ਮਾਂ
ਸਰਕਾਰ ਵੱਲੋਂ ਕੋਈ ਮੁਆ-
ਸਰਕਾਰ ਵੱਲੋਂ ਜੀ ਹੁਣ ਪ੍ਰਸ਼ਾਸਨ ਭੇਜਿਆ ਉਹਨਾਂ ਨੇ, ਸਰਕਾਰ ਨੇ, ਵੀ ਧੱਕੇ ਨਾਲ ਤੁਸੀਂ ਕਬਜ਼ਾ ਲਓ। ਸਾਨੂੰ ਮੰਨ ਲਓ ਕਬਜ਼ਾ ਨਹੀਂ ਮਨਜ਼ੂਰ ਹੈਗਾ ਜੀ ਇਹ।
ਤੁਹਾਨੂੰ ਹੁਣ ਤੱਕ ਇਹਦੀ ਕੋਈ ਰਕਮ ਨਹੀਂ ਆਈ ਅਜੇ?
ਨਹੀਂ ਆਈ ਸਾਨੂੰ, ਕੋਈ ਅਸੀਂ ਖਾਤਾ ਨਹੀਂ ਦਿੱਤਾ ਜੀ, ਕੁਛ ਨਹੀਂ ਅਸੀਂ ਦਿੱਤਾ ਬਿਲਕੁਲ ਇਹਨਾਂ ਨੂੰ।
ਨਹੀਂ, ਇਦਾਂ ਕਿੱਦਾਂ ਹੋ ਸਕਦਾ ਵੀ ਤੁਹਾਡੀ ਜ਼ਮੀਨ ਤੁਹਾਨੂੰ ਪੈਸੇ ਦਿੱਤੇ ਬਗੈਰ ਲੈ ਲੈਣਗੇ?
ਤੁਹਾਡੇ ਸਾਹਮਣੇ ਹੋ ਰਿਹਾ ਜੀ, ਤੁਹਾਡੇ ਸਾਹਮਣੇ ਹੋ ਰਿਹਾ, ਸਾਰਾ ਕੁਝ ਹੋ ਰਿਹਾ ਆ।
ਬਿਲਕੁਲ ਜੀ, ਤੁਹਾਡੇ ਸਾਹਮਣੇ ਧੱਕਾ ਵਾਂਗ ਤੁਹਾਡੇ ਸਾਹਮਣੇ ਸਾਨੂੰ ਧੱਕੇ ਕਰਦੇ ਸਾਡੇ ਨਾਲ।
ਹਾਲੇ ਕਿਸੇ ਨੇ ਕੋਈ ਪੈਸਾ ਦਿੱਤਾ ਹੀ ਨਹੀਂ ਇਹਨਾਂ ਨੇ।
ਸਾਨੂੰ ਅਸੀਂ।
ਹਾਂਜੀ, ਕੀ ਨਾਮ ਹੈ ਜੀ?
ਸੁਖਜੀਤ ਸਿੰਘ ਆ ਜੀ ਮੇਰਾ ਨਾਮ, ਪਿੰਡ ਨਗਰ ਬਲੋਲਪੁਰ ਹੈ ਜੀ।
ਜੀ ਜੀ ਕੀ ਘਟਨਾ ਹੋਈ ਹੈ? ਇੱਥੇ ਹਾਈਵੇ ਬਣ ਰਿਹਾ, ਕਿਹੜਾ ਹਾਈਵੇ ਹੈ?
ਸਰ ਇਹਨਾਂ ਨੇ ਮਤਲਬ ਸਾਡੀਆਂ ਜ਼ਮੀਨਾਂ ਧੱਕੇ ਨਾਲ ਅਕਵਾਇਰ ਕਰ ਰਹੇ ਆ ਜੀ। ਸਾਨੂੰ ਅਸੀਂ ਇਹਨਾਂ ਤੋਂ ਨਾ ਕੋਈ ਇਹਨਾਂ ਨੂੰ ਕੋਈ ਖਾਤਾ ਦਿੱਤਾ ਜੀ, ਨਾ ਹਲੇ ਇਹਨਾਂ ਤੋਂ ਅਸੀਂ ਕੋਈ ਪੈਸਾ ਲਿਆ ਜੀ। ਠੀਕ ਆ ਜੀ, ਸਾਡੀਆਂ ਜ਼ਮੀਨਾਂ ਦੋ ਫਾੜ ਹੋ ਚੁੱਕੀਆਂ ਨੇ ਜੀ। ਇਹਨਾਂ ਨੂੰ ਸਾਈਡ ਦੇ ਨਾ ਸਾਨੂੰ ਇਹਨਾਂ ਨੇ ਅੱਜ ਤੱਕ ਕੋਈ ਕਲੀਅਰ ਕਰਿਆ ਵੀ ਤੁਹਾਡੀ ਇੰਨੀ ਜ਼ਮੀਨ ਆ ਰਹੀ ਆ। ਅਸੀਂ ਉੱਥੇ ਜਾਂਦੇ ਹਾਂ, ਸਾਨੂੰ ਨਾ ਦਫ਼ਤਰ ਜਾਂਦੇ ਹਾਂ, ਐਸਡੀਐਮ ਦਫ਼ਤਰ ਜਾਂਦੇ ਹਾਂ, ਉਹ ਕਹਿੰਦੇ ਲੁਧਿਆਣੇ ਜਾਓ, ਤੁਹਾਨੂੰ ਉੱਥੋਂ ਲੈਟਰ ਕਾਗਜ਼ ਮਿਲਣਗੇ। ਉਹ ਉੱਥੇ ਵਾਲੇ ਕਹਿੰਦੇ ਤੁਹਾਨੂੰ ਐਸਡੀਐਮ ਸਮਰਾਲੇ ਜਾਓ, ਉੱਥੇ ਮਿਲਣਗੇ। ਅਵਾਰਡ ਦੀਆਂ ਕਾਪੀਆਂ ਨਾ ਕੋਈ ਵਾਸਤਾ। ਸਾਡੀਆਂ ਜ਼ਮੀਨਾਂ ਦੋ ਫਾੜ ਹੋ ਗਈਆਂ, ਉਹ ਕਹਿੰਦੇ ਜਿਹੜੀ ਬਾਕੀ ਬਚ ਗਈ ਨਾ ਅਸੀਂ ਉਹਨਾਂ ਤੋਂ ਕੋਈ ਪ੍ਰਬੰਧ ਕਰਨਾ, ਪਾਣੀ ਦਾ ਪ੍ਰਬੰਧ ਨਾ ਕੁਝ ਹੋਰ ਜੀ। ਧੱਕੇ ਨਾਲ ਕੋਈ ਨਾ ਰਸਤਾ ਆਇਆ ਜੀ ਕੋਈ।
ਇੱਥੇ ਜੇ ਮੌਜੂਦਾ ਗੱਲ ਕਰੀਏ ਤਾਂ ਕੀ ਰੇਟ ਆ ਜਿਹੜਾ ਕਿੱਲੇ ਦਾ ਰੇਟ ਆ ਚੱਲ ਰਿਹਾ?
ਨਹੀਂ ਜਿਹੜਾ
ਸਰ ਇੱਥੇ ਰੇਟ ਜੇ ਵੈਸੇ ਆਮ ਮਾਰਕੀਟ ਰੇਟ ਦੇਖੀਏ ਤਾਂ ਪੰਜਾਹ ਪੰਜਾਹ ਲੱਖ ਰੁਪਏ ਚੱਲਦਾ ਜੀ। ਸਰ ਇਹ ਇਹਨਾਂ ਨੇ ਸਾਰਾ ਕੁਝ ਮਤਲਬ ਫੈਕਟਰ ਵਗੈਰਾ ਲਗਾ ਕੇ ਸਾਨੂੰ ਤਕਰੀਬਨ ਚਾਲੀ ਕੁ ਲੱਖ ਰੁਪਏ ਮਿਲਦਾ ਜੀ ਟੋਟਲ, ਜਦ ਕਿ ਜ਼ਮੀਨਾਂ ਪੰਜਾਹ ਪੰਜਾਹ ਸੱਠ ਸੱਠ ਲੱਖ ਰੁਪਏ ਤੋਂ ਉੱਪਰ ਦੀਆਂ ਜ਼ਮੀਨਾਂ ਨੇ ਜੀ। ਰੋਡ ਦੇ ਨਾਲ ਤਾਂ ਹੋਰ ਵੀ ਰੇਟ
ਆਪਾਂ ਜਿੱਥੇ ਖੜੇ ਆ ਇਹ ਜ਼ਮੀਨ ਦਾ ਕੀ ਰੇਟ ਆ ਭਾਜੀ?
ਇੱਥੋਂ ਪੰਜਾਹ ਤੋਂ ਸੱਠ ਲੱਖ ਰੁਪਏ ਵੈਸੇ ਮਾਰਕੀਟ ਰੇਟ ਚੱਲਦਾ ਜੀ ਇੱਥੇ। ਵੈਸੇ
ਨਹੀਂ, ਇੱਕ ਗੱਲ ਫਾਈਨਲ ਕਰੋ ਵੀ ਅੱਜ ਇਹ ਅਮਲਾ ਫੈਲਾ ਲੈ ਕੇ ਆਏ ਨੇ, ਤੁਹਾਨੂੰ ਪਹਿਲਾਂ ਕੋਈ ਨੋਟਿਸ ਆਇਆ?
ਸਾਨੂੰ ਕੋਈ ਨੋਟਿਸ ਨਹੀਂ ਆਇਆ ਜੀ ਇਹਨਾਂ ਦੇ ਵੱਲੋਂ, ਸਾਨੂੰ ਕੋਈ ਪਤਾ ਪ੍ਰਸ਼ਾਸਨ ਦੇ ਵੱਲੋਂ ਕੋਈ ਨੋਟਿਸ ਨਹੀਂ ਆਇਆ ਜੀ। ਇਹਦਾ ਧੱਕੇ ਨਾਲ ਆ ਕੇ ਬਸ।
ਕੋਈ ਅਦਾਲਤ ਕੋਈ ਅਦਾਲਤ ਵੱਲੋਂ ਕੋਈ ਕੇਸ ਚੱਲਦਾ ਹੋਵੇ?
ਸਰ ਅਸੀਂ ਅਦਾਲਤ ਵੱਲੋਂ ਕੇਸ ਲਾਇਆ ਹੋਇਆ ਜੀ, ਅਸੀਂ ਕੇਸ ਲਾਇਆ ਹੋਇਆ, ਹਲੇ ਉਧਰੋਂ ਸਾਨੂੰ ਕੋਈ ਕਲੀਅਰੈਂਸ ਨਹੀਂ ਆਈ ਜੀ। ਵਕੀਲ ਸਾਹਿਬ ਕਹਿੰਦੇ ਨੇ ਅਸੀਂ ਕੇਸ ਲਾਇਆ, ਤੁਹਾਨੂੰ ਕੋਈ ਨਾ ਕੋਈ ਅਸੀਂ ਲੈ ਕੇ ਦੇਵਾਂਗੇ ਜੀ, ਜਾਂ ਰੇਟ ਵਧੂਗੀ ਜਾਂ ਪ੍ਰਸ਼ਾਸਨ ਕੁਝ ਵੀ ਕੋਈ ਹੱਲ ਕਰਕੇ ਦਊਗਾ ਜੀ।
ਅੱਜ ਸਿੱਧਾ ਹੀ ਆ ਕੇ ਇਹਨਾਂ ਨੇ ਤੁਹਾਡੇ।
ਅੱਜ ਸਿੱਧਾ ਹੀ ਆ ਕੇ ਸਾਡੇ ਸਰ ਕਬਜ਼ੇ ਲਾਉਣ ਲੱਗੇ। ਫਸਲਾਂ ਬੀਜੀਆਂ ਹੋਈਆਂ ਸਰ, ਖਰਚਾ ਕਰਿਆ ਹੋਇਆ, ਕਿੱਥੋਂ ਜ਼ਿਮੀਂਦਾਰ ਬਾਜੂਗਾ ਜੀ? punjab sarkar ਦਾ ਵੀ ਇੱਥੇ ਅਸੀਂ ਮਤਲਬ ਐਮਐਲਏ ਸਾਹਿਬ ਤੱਕ ਹੁਣ ਤੱਕ ਕਿੰਨੀ ਵਾਰੀ ਉਹਨਾਂ ਨੂੰ ਲੈਟਰਾਂ ਦੇ ਚੁੱਕੇ ਲਿਖ ਲਿਖ ਕੇ ਜੀ, ਤੇ ਉਹਨਾਂ ਨੇ ਵੀ ਕੋਈ ਜ਼ਿਮੀਂਦਾਰਾਂ ਦਾ ਕਿੰਨੇ ਕਿੰਨੇ ਵਾਰੀ ਅਸੀਂ ਜਥੇਬੰਦੀਆਂ ਜਾ ਕੇ ਉਹਨਾਂ ਨੂੰ ਮਿਲ ਚੁੱਕੇ ਆ, ਉਹਨਾਂ ਵੱਲੋਂ ਵੀ ਕੋਈ ਐਮਐਲਏ ਨਹੀਂ ਜਾਂ ਕਿਸੇ ਕੋਈ punjab sarkar ਦਾ ਕੋਈ ਨੁਮਾਇੰਦਾ ਨਹੀਂ, ਕਿਸੇ ਨੇ ਅਜੇ ਤੱਕ ਬਾਂਹ ਨਹੀਂ ਫੜੀ ਜੀ। ਦੋ ਦੋ ਤਿੰਨ ਤਿੰਨ ਸਾਲ ਹੋ ਗਏ ਸਰ ਸਾਨੂੰ ਧਰਨੇ ਲਾਉਂਦਿਆਂ ਨੂੰ, ਕੋਈ ਕੋਈ ਨਹੀਂ ਪੁੱਛਦਾ ਜੀ ਸਰ। ਬਸ ਧੱਕਾ ਮੁੱਕੀ ਚੱਲਦੀ ਆ ਜੀ, ਅੰਨਾ ਪੀ ਜਾਂਦਾ, ਕੁੱਤੇ ਚੱਟੀ ਜਾਂਦੇ ਨੇ ਜੀ ਬਸ।